Aam Aadmi party ਦੇ ਹਲਕਾ ਇੰਚਾਰਜ ਸਰਦਾਰ ਪਰਮਿੰਦਰ ਸਿੰਘ ਪੰਡੋਰੀ ਕੱਲ੍ਹ ਪਿੰਡ ਕਲਾਰਾਂ ਤੇ ਨਾਲ ਹੀ ਫਤਿਹਪੁਰ ਤੇ ਈਦੇ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਜੁੜਨ ਲਈ ਪਿੰਡ ਦੇ ਪਤਵੰਤਿਆਂ ਨੂੰ, ਪਿੰਡ ਵਾਸੀਆਂ ਨੂੰ ਅਪੀਲ ਕੀਤੀ। ਪਿੰਡ ਕਲਾਰਾਂ ਦੇ ਵਿੱਚ ਇਸ ਮੌਕੇ ਗ੍ਰਾਮ ਪੰਚਾਇਤ ਕਲਾਰ ਤੇ ਪਿੰਡ ਦੇ ਹੋਰ ਪਤਵੰਤੇ ਤੇ ਨਾਲ ਪਿੰਡ ਵਾਸੀਆਂ ਨੇ ਇਸ ਸਹੁੰ ਚੱਕ ਸਮਾਰੋਹ ਦੇ ਵਿੱਚ ਆਪਣਾ ਹਿੱਸਾ ਪਾਇਆ। ਇਸ ਮੌਕੇ ਹਲਕਾ ਇੰਚਾਰਜ pinder pandori ਦੇ ਨਾਲ ਐਸਐਚਓ ਬਲਵਿੰਦਰ ਸਿੰਘ ਤੇ ਵੱਖ-ਵੱਖ ਮਹਿਕਮਿਆਂ ਦੇ ਆਫੀਸਰ ਸਾਹਿਬਾਨ, ਤਹਿਸੀਲਦਾਰ ਸਾਹਿਬ ਤੇ ਹੈਲਥ ਡਿਪਾਰਟਮੈਂਟ ਤੋਂ ਡਾਕਟਰ ਸਾਹਿਬ ਨੇ ਵੀ ਆਣ ਕੇ ਲੋਕਾਂ ਨੂੰ ਇਸ ਮੁਹਿੰਮ ਦੇ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਪਿੰਡ ਕਲਾਰਾਂ ਦੇ ਸੀਨੀਅਰ ਬੁਲਾਰੇ ਸ਼ਿੰਗਾਰਾ ਸਿੰਘ ਕੋਹਾੜ ਤੇ ਨਾਲ mani kular, aam adami party ਦੇ ਪੁਰਾਣੇ ਵਰਕਰ ਤੇ ਨਾਲ ਐਕਸ ਬਲਾਕ ਪ੍ਰਧਾਨ ਨੇ ਵੀ ਸੰਗਤਾਂ ਨੂੰ ਇਸ ਜੰਗ ਦੇ ਵਿੱਚ ਜੁੜਨ ਲਈ ਪ੍ਰੇਰਿਤ ਕੀਤਾ, ਕਿਹਾ ਕਿ ਆਓ ਆਪਾਂ ਰਲ ਕੇ ਪਿੰਡ ਦੇ ਵਿੱਚੋਂ ਇਸ ਨਸ਼ੇ ਦੇ ਕੋਹੜ ਨੂੰ ਕੱਢੀਏ।
ਜਿਹੜੀ ਜੰਗ ਅਸੀਂ ਲੜਨ ਜਾ ਰਹੇ ਹਾਂ, ਆਪੋ ਆਪਣੇ ਘਰਾਂ ਦੇ ਵਿੱਚ, ਜਿਨ੍ਹਾਂ ਦੇ ਘਰਾਂ ਦੇ ਵਿੱਚ ਨਸ਼ੇ ਨੇ ਵਖਤ ਪਾਇਆ ਹੋਇਆ, ਉਹ ਤਾਂ ਲੜ ਹੀ ਰਹੇ ਆ। ਸੋ ਉਹਨਾਂ ਦੀ ਲੜਾਈ ਦੇ ਵਿੱਚ ਅਸੀਂ ਇਹ ਹੰਬਲਾ ਮਾਰ ਕੇ ਉਹਨਾਂ ਦੇ ਘਰੋਂ ਇਹ ਗੰਦ ਕੱਢਣਾ ਤੇ ਪਿੰਡ ਚੋਂ ਗੰਦ ਕੱਢਣ ਦੀ ਇਹ ਤਿਆਰੀ ਆ। ਤੇ ਅਸੀਂ ਇਹਨਾਂ ਨਾਲ ਵਾਅਦਾ ਕਰੀਏ, ਔਰ ਇੱਕ ਵਾਅਦਾ ਹੁੰਦਾ ਉੱਤੋਂ ਉੱਤੋਂ ਬਾਅਦ ਚ ਹਵਾ 'ਚ ਹੀ ਸਾਰੀਆਂ ਗੱਲਾਂ ਰਹਿ ਜਾਂਦੀਆਂ, ਉੱਦਾਂ ਨਹੀਂ ਕਰਨੀਆਂ। ਆਪਾਂ ਵਾਅਦਾ ਕਰਨਾ ਤੇ ਵਾਅਦਾ ਇਹਦੇ ਨਾਲ, ਇਹਨਾਂ ਦੇ ਨਾਲ ਕਦਮ ਨਾਲ ਕਦਮ ਲਾ ਕੇ ਤੁਰਨਾ ਵੀ ਆ।
ਤੇ ਨਾਲ ਹੀ ਇੱਥੇ ਆਮ ਆਦਮੀ ਪਾਰਟੀ ਦੀ ਸੀਨੀਅਰ ਟੀਮ ਦੇ ਵਲੰਟੀਅਰ ਗੁਰਪ੍ਰੀਤ ਸਿੰਘ ਗੋਰਾ, ਅਮਰਜੀਤ ਸਿੰਘ ਖਾਲਸਾ, ਭੀਮ, ਪੰਕਜ ਸੂਦ, ਮਨਦੀਪ ਸਿੰਘ ਮੰਗੀ, ਜਸਪਾਲ ਸਿੰਘ ਕਾਲਾ ਤੇ ਬਲਵੀਰ ਸਿੰਘ ਵੀਰੂ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਕਿਸ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੱਲੇ ਸੋ ਨਿਹਾਲ।
ਸਰਕਾਰ ਦੇਸ਼ ਦੀ ਮਾਂ ਹੋਇਆ ਕਰਦੀ ਹੈ, ਸੂਬੇ ਦੀ ਸਰਕਾਰ ਸੂਬੇ ਦੀ ਮਾਂ ਹੋਇਆ ਕਰਦੀ ਹੈ, ਉਹਨੇ ਸਾਰਿਆਂ ਦੇ ਨਾਲ ਹੀ ਇੱਕੋ ਜਿਹਾ ਸਲੂਕ ਕਰਨਾ। ਇਸ ਕਰਕੇ ਇਹ ਬਹੁਤ ਵੱਡਾ ਉਪਰਾਲਾ ਹੈ। ਨਸ਼ੇ, ਮੈਂ ਸੋਚਦਾ ਸੀ ਸਾਨੂੰ ਛੋਟੇ ਛੋਟੇ ਹੁੰਦਿਆਂ ਨੂੰ ਬਾਪੂ ਦੱਸਦੇ ਕਿ ਤਿੰਨ ਤਰ੍ਹਾਂ ਦਾ ਨਸ਼ਾ ਹੁੰਦਾ, ਇੱਕ ਅਫੀਮ ਦਾ, ਡੋਡਿਆਂ ਦਾ ਤੇ ਸ਼ਰਾਬ ਦਾ। ਇਹ ਪਿੰਡਾਂ ਦੇ ਵਿੱਚ ਮੁੱਖ ਮੰਨਿਆ ਜਾਂਦਾ ਸੀ। ਪਰ ਅੱਜ ਜਿਹੜੇ ਨਸ਼ੇ, ਡਰੱਗ, ਜਿਹਨੂੰ ਆਪਾਂ ਨਾ ਕੋਈ ਚਿੱਟਾ ਕਹੀ ਜਾਵੇ, ਕਾਲਾ ਕਹੀ ਜਾਵੇ, ਇਹੋ ਜਿਹੇ ਨਸ਼ੇ ਆ ਜਿਹੜਾ ਬੰਦਾ ਉਸ ਦਲਦਲ ਵਿੱਚ ਫਸ ਗਿਆ ਉਹਦਾ ਰੱਬ ਹੀ ਰਾਖਾ। ਪ੍ਰਮਾਤਮਾ ਕਰੇ ਕੋਈ ਇਸ ਰਾਹ ਵਾਲੇ ਪਾਸੇ ਨੌਜਵਾਨ ਨਾ ਤੁਰੇ, ਸਾਡੀ ਇਹ ਬੇਨਤੀ ਆ। ਤੇ ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾਵੇ। ਜੋ ਤੁਸੀਂ ਇਹ ਯੋਗ ਉਪਰਾਲੇ ਕਰਕੇ ਸਿੱਖਿਆ ਪ੍ਰਤੀ, ਨਸ਼ਿਆਂ ਪ੍ਰਤੀ ਸਰਕਾਰ ਇੰਨਾ ਵੱਡਾ ਉਪਰਾਲਾ ਕਰਦੀ ਆ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਮੈਂ ਰੋਜ਼ ਨਿਊਜ਼ ਪੇਪਰ ਪੜ੍ਹਦਾ ਤੇ ਨਾਲ ਹੀ ਖਬਰਾਂ ਦਾ ਵੀ ਤਕਰੀਬਨ ਐਨਾਲਿਸਿਸ ਹੁੰਦਾ। ਜੋ ਪਹਿਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਭਾਖੜਾ ਡੈਮ ਦੇ ਵਿੱਚ ਪੰਜਾਬ ਦੇ ਪਾਣੀਆਂ ਪ੍ਰਤੀ ਉੱਥੇ ਜਿਹੜਾ ਮੋਰਚਾ ਲਾਇਆ, ਉਹ ਕਿਸੇ ਅੱਜ ਤੱਕ ਹੋਰ ਮੁੱਖ ਮੰਤਰੀ ਨੇ ਨਹੀਂ ਲਾਇਆ ਹੋਣਾ। ਕਿਉਂਕਿ ਤੁਸੀਂ ਵੇਖਦੇ ਹੋਵੋਗੇ ਆਪਾਂ ਕਿਸਾਨੀ ਨਾਲ ਜੁੜੇ, ਇੱਕ ਸੌ ਸੱਠ ਫੁੱਟ ਤੇ ਮੋਟਰ ਚੱਲ ਗਈ ਆਪਣੀ ਇੱਥੇ। ਪਹਿਲੀ ਗੱਲ ਤਾਂ ਹੁਣ ਤਾਰਾਂ ਇੰਨਾ ਲੀਡ ਨਹੀਂ ਕਰਦੀਆਂ, ਹੇਠਾਂ ਮੋਟਰ ਬਹੁਤ ਡੂੰਘੀ ਚੱਲ ਗਈ, ਸੜੀ ਜਾਂਦੀਆਂ। ਜੇ ਕੋਈ ਤਾਰ ਨਹੀਂ ਸੜਦੀ ਤੇ ਵੱਢਣ ਵਾਲਿਆਂ ਦੇ ਸ਼ਾਬਾਸ਼, ਸਟਾਰਟਰ, ਤਾਰਾਂ, ਟਰਾਂਸਫਾਰਮਰ, ਇੰਨਾ ਕੁ ਜ਼ਿਆਦਾ ਅਸੀਂ ਦੁਖੀ ਹਾਂ। ਮੈਂ ਦਿਲੋਂ ਇਹ ਗੱਲ ਕਹਿੰਦਾ ਕਿ ਜਿਹੜੇ ਇਹ ਕੰਮ ਸਾਡੇ ਕਿਸਾਨਾਂ ਨਾਲ ਕਰਦੇ, ਰੱਬ ਕਰਕੇ ਕੱਖ ਨਾ ਰਵੇ ਉਹਨਾਂ ਦਾ। ਕਿਉਂਕਿ ਇਹ ਜੇ ਪੰਜਾਬ ਦਾ ਪਾਣੀ ਜਿੰਨਾ ਬਾਹਰ ਪੰਜਾਬ ਤੋਂ ਜਾਂਦਾ ਸੀ ਹਰਿਆਣੇ, ਰਾਜਸਥਾਨ ਨੂੰ, ਜੇ ਉਹ ਪਹਿਲਾਂ ਗਿਆ ਤੇ ਪਾਣੀ ਇੰਨਾ ਡੂੰਘਾ ਚੱਲ ਗਿਆ। ਅੱਜ ਸਤਲੁਜ ਦਰਿਆ ਵਿੱਚ ਵਧਿਆ ਪਾਣੀ, ਬਿਆਸ ਦਰਿਆ ਵਿੱਚ ਵਧਿਆ ਹੋਇਆ ਪਾਣੀ ਹੇਠਲੇ ਚੋਟ ਨੂੰ ਉੱਪਰ ਲਿਆ ਸਕਦਾ। ਇਸ ਗੱਲ ਬਾਰੇ ਵੀ ਸਾਰੀਆਂ ਸਰਕਾਰਾਂ ਤੇ ਆਪਣੇ ਜਿੰਨੇ ਵੀ ਬੁੱਧੀਜੀਵੀ ਆ ਉਹਨਾਂ ਨੂੰ ਬੇਨਤੀ ਆ ਕਿ ਗੌਰ ਕਰੋ, ਕਿਸਾਨੀ ਬਹੁਤ ਜ਼ਿਆਦਾ ਹੇਠਲੇ ਪੱਧਰ ਤੇ ਜਾ ਰਹੀ ਆ। ਆਪਾਂ ਵੱਧ ਤੋਂ ਵੱਧ ਸਾਰੇ ਉਪਰਾਲਾ ਕਰਕੇ ਨਸ਼ਿਆਂ ਵਿਰੁੱਧ ਤੇ ਸਿੱਖਿਆ ਨੂੰ ਉੱਚਾ ਚੱਕਣ ਲਈ ਜੇ ਸਰਕਾਰਾਂ ਉਪਰਾਲੇ ਕਰਦੀਆਂ, ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ।
ਪਿੰਡ ਕਲਾਰ ਦੀ ਨਗਰ ਪੰਚਾਇਤ ਪਹੁੰਚੇ ਹੋਏ ਸਾਰੇ ਮੋਹਤਬਾਰ ਸਾਹਿਬਾਨ, ਸਾਡੀਆਂ ਭੈਣਾਂ, ਸਾਡੇ ਭਰਾ, ਨੌਜਵਾਨ ਵੀਰ ਤੇ ਪਹੁੰਚੇ ਹੋਏ ਸਾਰੇ ਹੀ ਵੱਖ-ਵੱਖ ਮਹਿਕਮਿਆਂ ਤੋਂ ਅਫਸਰ ਸਾਹਿਬਾਨ, ਸਰਦਾਰ ਬਲਜਿੰਦਰ ਸਿੰਘ ਜੀ ਐਸਐਚਓ ਸਾਹਿਬ, ਤਹਿਸੀਲਦਾਰ ਸਾਹਿਬ, ਸਰਦਾਰ ਮਨਿੰਦਰ ਸਿੰਘ ਸਿੱਧੂ ਸਾਹਿਬ, ਹੈਲਥ ਡਿਪਾਰਟਮੈਂਟ ਤੋਂ ਡਾਕਟਰ ਸਾਹਿਬ ਤੇ ਬਾਕੀ ਮਹਿਕਮਿਆਂ ਤੋਂ ਸਾਰਿਆਂ ਤੋਂ ਪਹੁੰਚੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਨਗਰਾਂ ਤੋਂ ਆਏ ਹੋਏ ਸਾਡੇ ਵੀਰ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਰਦਾਰ ਸ਼ਿਕਾਰਾ ਸਿੰਘ ਜੀ ਬੋਲ ਕੇ ਗਏ ਆ, mani kular ਜੀ ਬੋਲ ਕੇ ਗਏ ਆ, ਸਾਡੇ ਲੰਬੜਦਾਰ ਸਰਦਾਰ ਬਲਵੰਤ ਸਿੰਘ ਜੀ ਬੋਲ ਕੇ ਗਏ ਆ। ਇਹਨਾਂ ਨੇ ਸਾਰਾ ਡਿਟੇਲ ਵਿੱਚ ਦੱਸ ਦਿੱਤਾ। ਜੋ ਕੁਝ ਮੇਰੇ ਮਨ ਦੇ ਵਿੱਚ ਆ, ਉਹ ਤੁਹਾਡੇ ਨਾਲ ਮੈਂ ਅੱਜ ਬੋਲ ਕੇ ਜਾਣਾ। ਮੁੱਦਾ ਨਸ਼ਿਆਂ ਦਾ, ਪੁਰਾਣੀਆਂ ਸਰਕਾਰਾਂ ਦੇ ਕੀਤੇ ਹੋਏ ਗਲਤ ਕੰਮ, ਕਿਉਂਕਿ ਮੈਂ ਕਿਸੇ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ। ਆਪਾਂ ਸਭ ਨੇ ਸਰਕਾਰਾਂ ਹੰਢਾਈਆਂ ਹੋਈਆਂ। ਜੇ ਮੈਂ ਪੱਚੀ ਤੋਂ ਤੀਹ ਸਾਲ ਅਕਾਲੀ ਦਲ ਹੰਢਾਇਆ ਤੇ ਤੁਸੀਂ ਵੀ ਸਾਰਿਆਂ ਨੇ ਵੱਖ-ਵੱਖ ਸਰਕਾਰਾਂ ਹੰਢਾਈਆਂ ਹੋਈਆਂ, ਪਰ ਜੋ ਸੱਚਾਈ ਆ ਉਹ ਕਰ ਦੇਣੀ ਚਾਹੀਦੀ ਆ। ਜੇ ਉਹਨਾਂ ਸਰਕਾਰਾਂ ਦੇ ਕੀਤੇ ਹੋਏ ਗਲਤ ਕੰਮ ਇਸ ਅੱਗ ਨੂੰ ਘਰ ਘਰ ਵਿੱਚ ਪਹੁੰਚਾਉਣ ਵਾਲੀਆਂ ਪੁਰਾਣੀਆਂ ਸਰਕਾਰਾਂ, ਜਿਨ੍ਹਾਂ ਨੇ ਕਦੀ ਪਿੱਛੇ ਮੁੜ ਕੇ ਦੇਖਿਆ ਹੀ ਨਹੀਂ ਵੀ ਸਾਡਾ ਪੰਜਾਬ ਨਸ਼ੇ ਦੇ ਵਿੱਚ ਡੁੱਬ ਰਿਹਾ। ਜੇ ਕੋਈ ਤਸਕਰ ਨਾਮ ਲੈਂਦਾ ਸੀ ਤੇ ਸਿੱਧਾ ਹੀ ਨਾਮ ਲੈਂਦਾ ਸੀਗਾ ਬਿਕਰਮਜੀਤ ਸਿੰਘ ਮਜੀਠੀਏ ਦਾ। ਜੇ ਪੁਲਿਸ ਅਫਸਰ ਫੜਿਆ ਗਿਆ, ਅਰਜਨਾ ਅਵਾਰਡੀ ਜਗਦੀਸ਼ ਭੋਲਾ, ਉਹਨੇ ਸਿੱਧਾ ਨਾਮ ਲਿਆ ਬਿਕਰਮਜੀਤ ਸਿੰਘ ਮਜੀਠੀਏ ਦਾ, ਕਿਉਂਕਿ ਸਰਕਾਰਾਂ ਨੇ ਅੱਖਾਂ ਮੀਟੀਆਂ ਹੋਈਆਂ ਸੀ, ਉਹਨਾਂ ਦੇ ਘਰੋਂ ਨਸ਼ੇ ਦੇ ਤਸਕਰਾਂ ਦਾ ਕੰਮ ਚੱਲਦਾ ਸੀ। ਜਦੋਂ ਸਾਡੇ ਇੱਕ ਮੰਤਰੀ ਇਹਨਾਂ ਚੀਜ਼ਾਂ ਦਾ, ਨਸ਼ਿਆਂ ਦਾ ਐਦਾਂ ਦਾ ਆਗਾਜ਼ ਕਰਨ ਲੱਗ ਜਾਣ, ਉਸ ਮੰਤਰੀ ਨੂੰ ਹੋਰ ਕੀ ਕਹਿ ਸਕਦੇ ਆਪਾਂ? ਪਰ ਜੇ ਉਹ ਸਰਕਾਰਾਂ ਚਾਹੁੰਦੀਆਂ ਤੇ ਅੱਜ ਆਪਾਂ ਨੂੰ ਇਹ ਇਕੱਠ ਨਾ ਕਰਨੇ ਪੈਂਦੇ, ਅੱਜ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਐਦਾਂ ਦੇ ਪ੍ਰੋਗਰਾਮ ਨਾ ਕਰਨੇ ਪੈਂਦੇ। ਜੇ ਮੈਂ ਕਾਂਗਰਸ ਦੀ ਗੱਲ ਕਰਾਂ, ਹੱਥਾਂ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸੋਹਾਂ ਖਾਧੀਆਂ ਗਈਆਂ। ਸੋਹਾਂ ਖਾਧੀਆਂ ਇਹ ਵੀ ਅਸੀਂ ਨਸ਼ਾ ਖਤਮ ਕਰ ਦਿਆਂਗੇ। ਪਰ ਵੀਰੋ, ਸਾਡੀਆਂ ਭੈਣਾਂ ਵੀ ਬੈਠੀਆਂ, ਜਿਨ੍ਹਾਂ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਚਲੇ ਗਏ, ਹੀਰੇ ਪੁੱਤ ਗਲਤ ਰਾਹਾਂ ਤੇ ਪੈ ਕੇ ਅੱਜ ਸਾਡੇ ਤੋਂ ਹਮੇਸ਼ਾ ਲਈ ਚਲੇ ਗਏ, ਜਿਨ੍ਹਾਂ ਨੇ ਕਦੀ ਮੁੜਨਾ ਹੀ ਨਹੀਂ। ਉਹ ਪਰਿਵਾਰਾਂ ਦੇ ਹਾਲ ਪੁੱਛ ਕੇ ਦੇਖਿਓ ਵੀ ਉਹਨਾਂ ਦੇ ਕੀ ਹਾਲਾਤ ਆ।
ਇੰਨੇ ਕੁ ਮਾੜੇ ਹਾਲਾਤ ਆ, ਉਹ ਮਾਂ ਅੱਕ ਕੇ ਇੱਕ ਗੱਲ ਜ਼ਰੂਰ ਕਹਿੰਦੀ ਆ ਵੀ ਪੁੱਤ ਇਦੂੰ ਮੇਰੇ ਤੂੰ ਘਰ ਜੰਮਦਾ ਹੀ ਨਾ। ਇੱਕ ਮਾਂ ਜਦੋਂ ਜਿਹਨੇ ਆਪਦੇ ਬੱਚੇ ਨੂੰ ਨੌ ਮਹੀਨੇ ਆਪਦੇ ਪੇਟ ਵਿੱਚ ਰੱਖਿਆ, ਜਦੋਂ ਮਾਂ ਦੇ ਮੂੰਹ ਚੋਂ ਆਹ ਗੱਲ ਸੁਣਦੇ ਆ ਤੇ ਅੰਦਰੋਂ ਦਿਲ ਰੋਂਦਾ ਵੀ ਇੱਕ ਮਾਂ ਆਪਦੇ ਪੁੱਤ ਲਈ ਆਹ ਗੱਲ ਕਹਿ ਰਹੀ ਆ, ਪਰ ਉਹ ਅੰਦਰੋਂ ਦੁਖੀ ਆ, ਇਸ ਕਰਕੇ ਕਹਿ ਰਹੀ ਆ। ਜੇ ਸਰਕਾਰਾਂ ਚਾਹੁੰਦੀਆਂ ਤੇ ਅੱਜ ਨੂੰ ਸਾਡੇ ਉਹ ਪੁੱਤ ਇਸ ਭੇਟ ਨਾ ਚੜ੍ਹਦੇ। ਅੱਜ ਤੱਕ ਤੁਸੀਂ ਖੁਦ ਜਾਣਦੇ ਹੋ, ਜੇ ਤਾਂ ਇੰਨੇ ਮਹਿਕਮੇ ਇਕੱਠੇ ਹੋ ਕੇ ਕਿਸੇ ਪਿੰਡ 'ਚ ਗਏ ਹੋਣ ਜਾਂ ਕਿਸੇ ਨੇ ਇਹ ਨੁਹਾਰ ਲਾਈ ਹੋਵੇ, ਇਹ ਆਵਾਜ਼ ਦਿੱਤੀ ਹੋਵੇ, ਦੱਸੋ ਕਿਹਨਾਂ ਦਾ ਪੁੱਤ ਨਸ਼ਾ ਕਰਦਾ ਤੇ ਕਿਹੜਾ ਤਸਕਰ ਨਸ਼ਾ ਵੇਚਦਾ। ਅੱਜ ਤੱਕ ਕਿਸੇ ਨੇ ਨਾਮ ਹੀ ਨਹੀਂ ਲਿਆ। ਜੇ ਨਾਂ ਲੈਂਦੇ ਸੀ ਉਲਟ ਪਰਚਾ ਉਹਦੇ ਤੇ ਹੁੰਦਾ ਸੀ, ਕਿਉਂਕਿ ਸਰਕਾਰਾਂ ਸੁਣਦੀਆਂ ਨਹੀਂ ਸੀ। ਨਸ਼ਾ ਤਸਕਰਾਂ ਦੀ ਇੰਨੀ ਪਹੁੰਚ ਸੀ, ਉਹ ਸੁਣਨੇ ਨਹੀਂ ਸੀ ਦਿੰਦੇ। ਪਰ ਅੱਜ ਕੇਜਰੀਵਾਲ ਸਾਹਿਬ ਨੇ ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਗੱਲ ਕਹਿ ਦਿੱਤੀ ਆ ਵੀ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਨੂੰ ਛੱਡ ਕੇ ਕਿਤੇ ਦੂਰ ਚਲੇ ਜਾਓ। ਸਾਡੇ ਪੁਲਿਸ ਅਫਸਰ ਸਾਹਿਬਾਨ ਬੈਠੇ ਆ, ਇਹਨਾਂ ਤੇ ਕੋਈ ਸਿਆਸੀ ਦਬਾਅ ਨਹੀਂ। ਤਹਿਸੀਲਦਾਰ ਸਾਹਿਬ ਬੈਠੇ ਆ, ਇਹਨਾਂ ਤੇ ਕਿਸੇ ਦਾ ਕੋਈ ਸਿਆਸੀ ਦਬਾਅ ਨਹੀਂ। ਜੇ ਦਬਾਅ ਆ ਤੇ ਸਰਕਾਰ ਦਾ, ਉਹ ਦਬਾਅ ਕੀ ਆ ਵੀ ਭਾਈ ਜਿੱਦਾਂ ਮਰਜ਼ੀ ਇਹ ਨਸ਼ੇ ਦੇ ਕੋਹੜ ਨੂੰ ਇਸ ਪੰਜਾਬ ਦੇ ਵਿੱਚੋਂ ਕੱਢਣਾ, ਘਰ ਘਰ ਦੇ ਵਿੱਚੋਂ ਕੱਢਣਾ। ਇਹਦੇ ਵਿੱਚ ਕੋਈ ਜਾਦੂ ਦੀ ਛੜੀ ਨਹੀਂ ਸਾਡੇ ਡਿਪਟੀ ਸਾਹਿਬ ਕੋਲ ਜਾਂ ਐਸਐਚਓ ਸਾਹਿਬ ਕੋਲ ਜਾਂ ਤੁਹਾਡੇ ਕੋਲ। ਤੁਹਾਨੂੰ ਕਲਾਰਾਂ ਬਾਰੇ ਕੱਲੇ ਕੱਲੇ ਘਰ ਦਾ ਪਤਾ, ਮੈਨੂੰ ਪੰਡੋਰੀ ਬਾਰੇ ਕੱਲੇ ਕੱਲੇ ਘਰ ਦਾ ਪਤਾ। ਤੇ ਜੇ ਆਪਾਂ ਨੂੰ ਪਤਾ ਤੇ ਫੇਰ ਆਪਾਂ ਤਕੜੇ ਹੋ ਕੇ ਪੁਲਿਸ ਪ੍ਰਸ਼ਾਸਨ ਦੀ ਮਦਦ ਕਰੀਏ। ਤੁਸੀਂ ਆਪਦੇ ਪਿੰਡ ਦੇ ਮੁਖੀਏ ਨੂੰ, ਪਿੰਡ ਦੇ ਪ੍ਰਧਾਨ ਸਾਹਿਬ ਨੂੰ, ਪਿੰਡ ਦੇ ਲੰਬੜਦਾਰ ਸਾਹਿਬ ਨੂੰ ਨਹੀਂ ਦੱਸਣਾ ਤੇ ਤੁਸੀਂ ਦੱਸੋ ਐਸਐਚਓ ਸਾਹਿਬ ਨੂੰ, ਮੇਰਾ ਨੰਬਰ ਆ। ਤੇ ਸਭ ਤੋਂ ਸੌਖਾ ਤਰੀਕਾ ਇਹ ਆ ਵੀ ਜਿੰਨੇ ਆਪਣੇ ਬੋਰਡ ਲੱਗੇ ਹੋਏ ਆ ਉਹ ਤੇ ਇੱਕ ਟੋਲ ਫ੍ਰੀ ਨੰਬਰ ਲੱਗਾ ਜਿਹਦੇ ਉੱਤੇ ਆਪਾਂ WhatsApp ਕਰਦੇ ਆ। ਕਿਤੇ ਮਤ ਭੁੱਲ ਜਾਓ ਇਹ ਗੱਲ ਵੀ ਉਹ ਫਲਾਨੇ ਸਿੰਘ ਦਾ ਮੁੰਡਾ ਫੜਿਆ ਸੀ, ਉਹ ਛੱਡ ਦਿੱਤਾ। ਇਹ ਟ੍ਰਾਇਲ ਕਰ ਰਹੇ ਆ, ਇਹ ਤੁਹਾਨੂੰ ਮੈਂ ਸੱਚਾਈ ਦੱਸ ਕੇ ਚੱਲਿਆ। ਬੜੇ ਪਵਿੱਤਰ ਸਥਾਨ ਤੇ ਤੁਸੀਂ ਬੈਠੇ ਹੋ ਜਿੱਥੇ ਮੀਟਿੰਗਾਂ ਕਰਦੇ ਹੋ। ਇਹ ਟ੍ਰਾਇਲ ਹੋਣ ਲੱਗਾ, ਇਹ ਮਤ ਭੁੱਲ ਜਾਓ ਵੀ ਅੱਜ ਫੜਿਆ ਸੀ ਕੱਲ੍ਹ ਛੱਡ ਦਿੱਤਾ। ਮੈਂ ਤੁਹਾਡੇ ਨਾਲ ਦਿਲੋਂ ਵਾਅਦਾ ਕਰਦਾ, ਇੱਕ ਵੀ ਨਸ਼ਾ ਤਸਕਰ ਫੜ ਕੇ ਛੱਡ ਦਿੱਤਾ ਤੇ ਇਦੂੰ ਵੱਡੀ ਸਾਡੇ ਸ਼ਰਮ ਵਾਲੀ ਗੱਲ ਕੋਈ ਨਹੀਂ। ਪਰ ਤੁਹਾਡੇ ਸਹਿਯੋਗ ਦੀ ਲੋੜ ਆ।
ਤੁਸੀਂ ਦੱਸੋ, ਜਿਹੜਾ ਬੱਚਾ ਗਲਤ ਰਸਤੇ ਤੇ ਪੈ ਗਿਆ, ਮੇਰੇ ਕਹਿਣ ਤੋਂ ਭਾਵ ਆ ਜਿਹੜਾ ਬੱਚਾ ਨਸ਼ਾ ਕਰਦਾ, ਉਸ ਪਰਿਵਾਰ ਦੀ ਜਾ ਕੇ ਆਪਾਂ ਮਿੰਨਤ ਕਰੀਏ ਵੀ ਭੈਣਾ, ਸਾਡੀ ਮਾਂ, ਤੂੰ ਏਦਾਂ ਕਰ, ਇਹ ਬੱਚੇ ਨੂੰ ਆਪਾਂ ਜਿੱਥੇ ਸਰਕਾਰੀ ਕੇਂਦਰ ਜ਼ਿਲ੍ਹਾ Jalandhar ਦੇ ਵਿੱਚ ਖੁੱਲ੍ਹ ਚੁੱਕੇ ਆ, ਆਪਾਂ ਉੱਥੇ ਇਹਨੂੰ ਦਾਖਲ ਕਰਵਾਈਏ ਤੇ ਆਪਾਂ ਇਹਦੀ ਉੱਥੋਂ ਜਾਨ ਛਡਵਾਈਏ। ਜੇ ਤੁਸੀਂ ਇੰਨਾ ਕੰਮ ਕਰ ਦਿੰਦੇ ਹੋ, ਪੁਲਿਸ ਪ੍ਰਸ਼ਾਸਨ ਲਈ ਵੀ ਸੌਖਾ, ਤੁਹਾਡੇ ਪਿੰਡ ਲਈ ਵੀ ਸੌਖਾ ਤੇ ਸਾਰਿਆਂ ਲਈ ਉਸ ਚੀਜ਼ ਦੇ ਨਸ਼ੇ ਦਾ ਆਪਾਂ ਕੋਹੜ ਵੱਢ ਸਕਦੇ ਹਾਂ। ਪਰ ਜਿਹੜਾ ਇਨਸਾਨ ਨਸ਼ਾ ਵੇਚਦਾ, ਉਹਦੇ ਲਈ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ। ਪਹਿਲਾਂ ਇਹਨਾਂ ਦੀਆਂ ਕੋਠੀਆਂ ਬਣਦੀਆਂ ਸੀ, ਫਾਰਮ ਹਾਊਸ ਬਣਦੇ ਸੀ, ਪਰ ਅੱਜ ਉਹ ਫਾਰਮ ਹਾਊਸ ਢਹਿ ਰਹੇ ਆ, ਕਿਉਂਕਿ ਅੱਜ ਸਰਕਾਰ ਨੇ ਇੱਕ ਕਦਮ ਇਹੋ ਜਿਹਾ ਚੁੱਕ ਲਿਆ ਜਿਹਦੇ ਨਾਲ ਸਾਡੇ ਅੰਦਰ ਇੱਕ ਜਜ਼ਬਾ ਉੱਠਿਆ ਇਸ ਚੀਜ਼ ਦਾ ਵੀ ਮੈਂ ਫਲਾਨੇ ਸਿੰਘ ਦੇ ਬੱਚੇ ਨੂੰ ਦਾਖਲ ਉੱਥੇ ਕਰਾਵਾਂਗਾ ਤੇ ਜਿਹੜਾ ਨਸ਼ਾ ਤਸਕਰ ਆ ਉਹਨੂੰ ਫੜਾਵਾਂਗਾ। ਸਭ ਤੋਂ ਅਖੀਰਲੀ ਗੱਲ ਇਹ ਆ, ਜਿਹੜਾ ਨਸ਼ਾ ਤਸਕਰ ਦੀ ਜ਼ਮਾਨਤ ਕਰਾਉਣ ਜਾਊਗਾ, ਮਾਨ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਆ ਵੀ ਜਿਹੜਾ ਨਸ਼ਾ ਤਸਕਰ ਨਸ਼ਾ ਵੇਚ-ਵੇਚ ਕੇ ਲੋਕਾਂ ਦੇ ਘਰ ਬਰਬਾਦ ਕਰ ਚੁੱਕਾ, ਜੇ ਉਹਦੀ ਕੋਈ ਜ਼ਮਾਨਤ ਦੇਣ ਜਾਊਗਾ ਜਾਂ ਫਰਦ ਲੈ ਕੇ ਜਾਂ ਗੱਡੀ ਦੀ ਆਰਸੀ ਲੈ ਕੇ, ਬਣਦਾ ਪਰਚਾ ਉਹ ਤੇ ਵੀ ਕੀਤਾ ਜਾਊਗਾ, ਚਾਹੇ ਉਹ ਪਿੰਡ ਦਾ ਸਰਪੰਚ ਆ, ਚਾਹੇ ਉਹ ਹਲਕਾ ਇੰਚਾਰਜ ਆ, ਚਾਹੇ ਕੋਈ ਐਮਐਲਏ ਆ। ਬੜਾ ਮਨ ਖੁਸ਼ ਹੁੰਦਾ। ਪਰ ਜੇ ਇਹੀ ਸਰਕਾਰਾਂ, ਪੁਰਾਣੀਆਂ ਸਰਕਾਰਾਂ ਕਿਤੇ ਇਹੋ ਜਿਹਾ ਕਦਮ ਚੱਕ ਲੈਂਦੀਆਂ, ਅੱਜ ਸਾਨੂੰ ਬੱਚਿਆਂ ਨੂੰ ਬਾਹਰ ਨਾ ਭੇਜਣਾ ਪੈਂਦਾ, ਇੱਥੇ ਬੱਚਿਆਂ ਦਾ ਆਪਾਂ ਨੂੰ ਧਿਆਨ ਨਾ ਰੱਖਣਾ ਪੈਂਦਾ, ਕਿਉਂਕਿ ਉਹਨਾਂ ਸਰਕਾਰਾਂ ਨੇ ਨਾ ਤਾਂ ਸਿੱਖਿਆ ਵਾਲੇ ਪਾਸੇ ਧਿਆਨ ਦਿੱਤਾ ਤੇ ਨਾ ਨਸ਼ੇ ਵਾਲੇ ਪਾਸੇ ਧਿਆਨ ਦਿੱਤਾ। ਕਿਉਂ ਨਹੀਂ ਦਿੱਤਾ? ਕਿਉਂਕਿ ਉਹਨਾਂ ਨੇ ਸਾਰੀ ਉਮਰ ਆਪਦੇ ਹੀ ਐਸ਼ ਹੀ ਕੀਤੀ ਆ, ਆਪਦੇ ਘਰ ਬਾਰੇ ਬਣਾਏ ਆ, ਦੂਜਿਆਂ ਲੋਕਾਂ ਵੱਲ ਦੇਖਿਆ ਹੀ ਨਹੀਂ। ਜੇ ਅੱਜ ਆਪਣੇ ਵਿੱਚ ਸਾਰੇ ਮਹਿਕਮੇ ਬੈਠੇ ਆ ਤੇ ਕਿਸੇ ਗੱਲ ਨੂੰ ਬੈਠੇ ਆ। ਅਸੀਂ ਚਾਹੁੰਦੇ ਆ, ਸਰਦਾਰ ਸਾਹਿਬ ਨੇ ਬੜੇ ਦੁਖੀ ਹਿਰਦੇ ਚੋਂ ਇੱਕ ਸਵਾਲ ਕੀਤਾ ਵੀ ਸਾਡੀਆਂ ਰੋਜ਼ ਮੋਟਰਾਂ ਦੀਆਂ ਤਾਰਾਂ ਵੱਢ ਹੁੰਦੀਆਂ, ਉਹਨਾਂ ਲਈ ਕੁਛ ਨਹੀਂ, ਇਹ ਜਿਹੜੀ ਤਾਰ ਸਾਡੀ ਵੀਹ ਹਜ਼ਾਰ ਦੀ ਆ ਉਹ ਪੰਜ ਸੌ ਦੀ ਵੇਚ ਕੇ ਗਾਂਹ ਹੁੰਦੇ। ਵੀਹ ਹਜ਼ਾਰ ਕਿੱਥੋਂ ਬਣਨਾ ਸਾਨੂੰ? ਇਹਨਾਂ ਦਾ ਖੱਤੇ ਦੇ ਮਗਰ ਨਹੀਂ ਵੱਜਦਾ, ਜਿਹੜੀਆਂ ਦੋ ਦੋ ਵਾਰੀ ਸਾਨੂੰ ਤਾਰਾਂ ਪਾਉਣੀਆਂ ਪੈਂਦੀਆਂ। ਮੈਂ ਵਿਸ਼ਵਾਸ ਦਿਵਾਉਣਾ ਇਸ ਨਗਰ ਦੀ ਗ੍ਰਾਮ ਪੰਚਾਇਤ ਨੂੰ, ਨਗਰ ਦੇ ਵੀਰਾਂ ਨੂੰ, ਥੋੜੇ ਦਿਨਾਂ ਤੱਕ ਜਿੰਨੇ ਕੁ ਤੁਹਾਡੇ ਪਿੰਡ ਦੀ ਲਿਸਟ ਆ ਗਈ ਆ, ਉਹਨੂੰ ਸੀਖਾਂ ਦੇ ਅੰਦਰ ਕਰਾਂਗੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ।
ਇਹ ਮਤ ਭੁੱਲ ਜਾਣ ਵੀ ਸ਼ਾਇਦ ਅਸੀਂ ਕਿਸੇ ਨਾਲ ਕੋਈ ਪੰਗਾ ਪਾ ਕੇ ਜਾਂ ਕਿਸੇ ਦੇ ਵਰਖਲਾਫ ਹੋ ਕੇ, ਕਿਸੇ ਦੀ ਬੇਇੱਜ਼ਤੀ ਕਰਕੇ ਅੱਜ ਅਸੀਂ ਉਹ ਚੀਕਾਂ ਮਾਰੀਆਂ। ਚੀਕਾਂ ਹੁਣ ਇਹਨਾਂ ਦੀਆਂ ਕਢਾਉਣੀਆਂ ਆ। ਇਹ ਤੁਹਾਡੇ ਨਾਲ ਮੇਰਾ ਵਾਅਦਾ ਆ ਇਸ ਗੱਲ ਦਾ, ਕਿਉਂਕਿ ਮੇਰਾ ਮਨ ਵੀ ਅੰਦਰੋਂ ਦੁਖੀ ਹੋਇਆ ਇਸ ਗੱਲ ਦਾ ਵੀ ਅਸੀਂ ਅਠਾਰਾਂ ਸਾਲ ਕੌਡੀ ਖੇਡ ਕੇ ਅੱਜ ਕਿਹੜੇ ਸਮਿਆਂ ਨੂੰ ਜੂਝ ਰਹੇ ਆ, ਕਿਹੜੇ ਇਕੱਠ ਕਰ ਕਰਕੇ ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ। ਜੇ ਤੁਸੀਂ ਪਿੰਡ ਕਲਾਰਾਂ ਵਾਲੇ ਮੇਰਾ ਇੰਨਾ ਸਾਥ ਦਿੰਦੇ ਹੋ ਤੇ ਮੈਂ ਹਮੇਸ਼ਾ ਦਿਨ ਰਾਤ ਤੁਹਾਡੇ ਨਾਲ ਇਸ ਚੀਜ਼ ਤੋਂ ਖੜਾ। ਜੇ ਮੈਂ ਪਹਿਲੇ ਦਿਨ ਮਿਲਿਆ ਸੀ, mani kular ਨੂੰ ਮਿਲਿਆ ਸੀ, ਵੀਰੂ ਨੂੰ ਮਿਲਿਆ ਸੀ, ਮਨਪ੍ਰੀਤ ਨੂੰ ਮਿਲਿਆ ਸੀ, ਜਰਮਨ ਸਾਹਿਬ ਨੂੰ ਮਿਲਿਆ ਸੀ। ਜੇ ਜਰਮਨ ਸਾਹਿਬ ਨਹੀਂ ਆਉਂਦੇ, ਕਿਸੇ ਗੱਲ ਤੋਂ ਬਿਮਾਰ ਆ ਜਾਂ ਉਹ ਆਉਣਾ ਨਹੀਂ ਚਾਹੁੰਦੇ, ਕੋਈ ਗੱਲ ਨਹੀਂ, ਪਰ ਜਿਹੜੇ ਬੰਦੇ ਮੇਰੇ ਨਾਲ ਹਮੇਸ਼ਾ ਖੜਦੇ ਆ, ਸਰਦਾਰ ਬਲਵੰਤ ਸਿੰਘ ਜੀ ਬੈਠੇ ਆ, ਸ਼ਿੰਗਾਰਾ ਸਿੰਘ ਬੈਠੇ ਆ, ਜਿਹੜੇ ਕਦੀ ਸਿਆਸਤ 'ਚ ਨਹੀਂ ਆਏ ਉਹ ਹਰੇਕ ਵਾਰੀ ਪਾਰਟੀ ਵਿੱਚ ਆਉਂਦੇ ਆ। ਮੈਂ ਇਹਨਾਂ ਨਾਲ ਹਮੇਸ਼ਾ ਖੜਾ, ਦਿਨ ਰਾਤ ਖੜਾ। ਜਿਹੜਾ ਬੰਦਾ ਸਾਡੇ ਬੰਦੇ ਦੇ ਵੱਲ ਦੇਖੂਗਾ, ਮੈਂ ਤਾਂ ਉਹਨੂੰ ਬਰਦਾਸ਼ਤ ਨਹੀਂ ਕਰਦਾ, ਚਾਹੇ ਉਹ ਪਿਛਲਾ ਸਮਾਂ ਸੀ ਚਾਹੇ ਅੱਜ ਦਾ ਸਮਾਂ ਹੈ। ਅਖੀਰ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਗੱਲ ਇਹ ਸ਼ੇਅਰ ਕਰਕੇ ਜਾਣਾ ਚਾਹੁੰਦਾ, ਜਿੱਦਾਂ ਸਰਦਾਰ ਸ਼ਿੰਗਾਰਾ ਸਿੰਘ ਨੇ ਸ਼ੇਅਰ ਕੀਤੀ ਤੁਹਾਡੇ ਨਾਲ, ਸਰਦਾਰ ਬਲਵੰਤ ਸਿੰਘ ਨੇ ਸ਼ੇਅਰ ਕੀਤੀ ਆ, ਕਲਾਰ ਸਾਹਿਬ ਨੇ ਕੀਤੀ ਆ, ਪਾਣੀਆਂ ਦਾ ਮੁੱਦਾ। ਪਾਣੀਆਂ ਦਾ ਮੁੱਦਾ ਕੀ ਹੋਇਆ ਵੀ ਜਿੰਨਾ ਹਰਿਆਣੇ ਨੂੰ ਪਾਣੀ ਚਾਹੀਦਾ ਸੀ ਓਨਾ ਉਹਨਾਂ ਨੂੰ ਦਿੱਤਾ ਗਿਆ। ਚਾਰ ਹਜ਼ਾਰ ਕਿਊਸਕ ਚਾਹੀਦਾ ਸੀ, ਚਾਰ ਹਜ਼ਾਰ ਦਿੱਤਾ ਗਿਆ। ਛੇ ਹਜ਼ਾਰ ਕਿਊਸਕ ਚਾਹੀਦਾ ਸੀ, ਛੇ ਹਜ਼ਾਰ ਦਿੱਤਾ। ਪੁਰਾਣੀਆਂ ਸਰਕਾਰਾਂ ਨੇ ਕਿਊਸਕ ਛੱਡ ਦਿੱਤੇ, ਖੁੱਲ੍ਹਾ ਪਾਣੀ ਹਰਿਆਣੇ ਨੂੰ ਦਿੱਤਾ, ਖੁੱਲ੍ਹਾ ਪਾਣੀ ਰਾਜਸਥਾਨ ਨੂੰ ਦਿੱਤਾ। ਸਾਡੀਆਂ ਨਹਿਰਾਂ ਵੀ ਸੁੱਕ ਗਈਆਂ, ਸਾਡੇ ਦਰਿਆ ਵੀ ਸੁੱਕ ਗਏ, ਸਾਡੇ ਇੱਕ ਸੌ ਪੰਜਾਹ ਪੰਜਾਹ ਫੁੱਟ ਤੇ ਮੋਟਰਾਂ ਚਲੇ ਗਈਆਂ। ਜਿਹੜੀਆਂ ਘਰਾਂ ਦੇ ਵਿੱਚ ਆਪਾਂ ਟੈਂਕੀਆਂ ਲਈ ਮੋਟਰਾਂ ਚਲਾਉਂਦੇ ਆ, ਉਹਨਾਂ ਦਾ ਪਾਣੀ ਵੀ ਥੱਲੇ ਚਲੇ ਗਿਆ। ਕਿਸਾਨ ਵੀਰਾਂ ਦੇ ਟਿਊਬਵੈੱਲਾਂ ਦਾ ਪਾਣੀ ਥੱਲੇ ਚਲੇ ਗਿਆ। ਇਹਦਾ ਮੇਨ ਕਾਰਨ ਇਹ ਸੀਗਾ, ਪੁਰਾਣੀਆਂ ਸਰਕਾਰਾਂ ਦੀਆਂ ਅੱਖਾਂ ਮੀਟੀਆਂ ਹੋਈਆਂ ਸੀ, ਅੰਨ੍ਹੇਵਾਹ ਪਾਣੀ ਉਹਨਾਂ ਨੂੰ ਵੇਚਦੇ ਸੀ। ਅੱਜ ਮਾਨ ਸਾਹਿਬ ਨੇ ਪੰਜ ਵਾਰੀ ਭਾਖੜਾ ਡੈਮ ਤੇ ਜਾ ਕੇ ਉੱਥੇ ਇਹ ਨਾਅਰਾ ਲਾਇਆ ਵੀ ਭਾਈ ਇਹ ਪਾਣੀ ਨਹੀਂ, ਇਹ ਸਾਡੇ ਪੰਜਾਬੀ ਵੀਰਿਆਂ ਦਾ ਇੱਕ ਖੂਨ ਦਾ ਕਤਰਾ ਕਤਰਾ ਜਿਹਨੂੰ ਅਸੀਂ ਜਾਇਆ ਨਹੀਂ ਜਾਣ ਦਿਆਂਗੇ। ਤੇ ਉਹਨਾਂ ਨੇ ਹਰਿਆਣੇ ਦਾ ਪਾਣੀ ਬੰਦ ਕਰ ਦਿੱਤਾ। ਜਿੰਨਾ ਉਹਨਾਂ ਦਾ ਵਾਅਦਾ ਸੀ, ਜਿੰਨਾ ਕੋਰਟ ਦੇ ਵਿੱਚੋਂ ਲਿਖ ਕੇ ਆਇਆ ਸੀ, ਓਨਾ ਪਾਣੀ ਉਹਨਾਂ ਨੂੰ ਦਿੱਤਾ ਜਾਂਦਾ। ਅੱਜ ਜੇ ਦਰਿਆ ਭਰੇ ਆਉਂਦੇ ਆ, ਨਹਿਰਾਂ ਦੇ ਵਿੱਚ ਪਾਣੀ ਆ ਗਿਆ, ਤੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਬਦੌਲਤ ਆਇਆ। ਪਿਛਲੀਆਂ ਸਰਕਾਰਾਂ ਨੇ ਕਿਉਂ ਨਹੀਂ ਦੇਖਿਆ? ਸਾਡਾ ਡੇਢ ਡੇਢ ਸੌ ਫੁੱਟ ਤੇ ਪਾਣੀ ਕਰ ਦਿੱਤਾ। ਜੇ ਮੈਂ ਗੱਲ ਕਲਾਰਾਂ ਦੀ ਕਰਾਂ, ਕਲਾਰਾਂ ਦੇ ਵਿੱਚ ਜੋ ਤੁਹਾਡੇ ਕਦੀ ਐਵਰੇਜ ਕੱਢ ਕੇ ਦੇਖਿਓ, ਕਿਉਂਕਿ ਮੇਰਾ ਤਾਂ ਹੁਣ ਇਸ ਚੀਜ਼ ਨਾਲ ਵਾਹ ਆ, ਕੱਲਾ ਕਲਾਰਾਂ ਦੇ ਵਿੱਚੋਂ ਦਸ ਤੋਂ ਬਾਰਾਂ ਲੱਖ ਰੁਪਈਆ ਬਿੱਲ ਜਾਂਦਾ ਮਹੀਨੇ ਦਾ, ਜਿਹੜਾ ਸਾਨੂੰ ਅੱਜ ਮਾਫ ਹੋਇਆ।
ਜੇ ਮੈਂ ਕਲਾਰਾਂ ਦੀ ਗੱਲ ਕਰਾਂ ਤੇ ਪੂਰੇ ਹਲਕੇ ਦੀ ਗੱਲ ਕਰਾਂ ਕਰੋੜਾਂ ਦੇ ਹਿਸਾਬ ਨਾਲ, ਜੇ ਜ਼ਿਲ੍ਹਾ Jalandhar ਦੀ ਗੱਲ ਕਰਾਂ ਅਰਬਾਂ ਦੇ, ਤੇ ਜੇ ਪੂਰੇ ਪੰਜਾਬ ਦੀ ਗੱਲ ਕਰਾਂ ਅਰਬਾਂ ਤੇ ਖਰਬਾਂ ਦੇ ਹਿਸਾਬ ਨਾਲ ਆਪਣਾ ਬਿੱਲ ਜਿਹੜਾ ਮਾਫ ਹੋਇਆ। ਜੇ ਤੁਸੀਂ ਚਾਹੁੰਦੇ ਹੋ ਫਿਰ ਉਹ ਸਰਕਾਰਾਂ ਆਉਣ ਸਾਡੇ, ਫਿਰ ਉਹੀ ਗੰਦ ਪਵੇ, ਕਿਉਂਕਿ ਮਾਨ ਸਾਹਿਬ ਦੀ ਸਰਕਾਰ ਨੇ ਹਜੇ ਤੱਕ ਤਿੰਨਾਂ ਸਾਲਾਂ ਚੋਂ ਗੰਦ ਹੀ ਸਾਫ਼ ਕਰੀ ਜਾਂਦੇ ਆ, ਜਿਹੜਾ ਪੁਰਾਣੀਆਂ ਸਰਕਾਰਾਂ ਨੇ ਸੱਠ ਸਾਲ ਤੋਂ ਗੰਦ ਪਾਇਆ ਹੋਇਆ, ਉਹ ਅਸੀਂ ਗੰਦ ਹੀ ਸਾਫ਼ ਕਰੀ ਜਾ ਰਹੇ ਹਾਂ। ਤੁਸੀਂ ਸਾਰੇ ਜਣੇ, ਚਾਹੇ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਹੋਵੇ, ਚਾਹੇ ਯੁੱਧ ਨਸ਼ਿਆਂ ਵਿਰੁੱਧ ਦਾ ਪ੍ਰੋਗਰਾਮ ਹੋਵੇ, ਜਿਹਦੇ ਵਿੱਚ ਆ ਕੇ ਤੁਸੀਂ ਵੱਡੀ ਤਾਦਾਦ ਦੇ ਵਿੱਚ ਸਾਰਿਆਂ ਦੀ ਗੱਲਬਾਤ ਸੁਣਦੇ ਹੋ ਤੇ ਸਾਰਿਆਂ ਦੇ ਵਿਚਾਰ ਸੁਣਦੇ ਹੋ, ਪਰ ਇਸ ਵਿਚਾਰਾਂ ਤੇ ਆਪਾਂ ਅਸਰ ਕਰਨਾ। ਤੁਹਾਨੂੰ ਇੱਕੋ ਵਾਅਦਾ ਕਰਕੇ ਗਿਆ ਸੀ, ਸਿਰਫ ਦੋ ਜਾਂ ਤਿੰਨ ਦਿਨ ਦੇ ਦਿਓ। ਸ਼ਾਇਦ ਜਸਪਾਲ ਸਿੰਘ ਹੁਣੀ ਅੱਜ ਆਏ ਹੋਣ, ਬੈਠੇ ਆ ਇੱਥੇ। ਇੱਕੋ ਹੀ ਵਾਅਦਾ ਇਹਨਾਂ ਨਾਲ ਕਰਕੇ ਗਿਆ ਸੀ, ਮੈਂ ਕਿਹਾ ਦੋ ਜਾਂ ਤਿੰਨ ਦਿਨ ਦੇ ਦਿਓ। ਮੈਨੂੰ ਕਿਸੇ ਮੀਡੀਆ ਵਾਲੇ ਨੇ ਕਿਹਾ, ਕਹਿੰਦਾ ਭਾਜੀ ਤੁਸੀਂ ਦੋ ਤਿੰਨ ਦਿਨ ਕਿਉਂ ਮੰਗੇ, ਤੁਸੀਂ ਉਦੋਂ ਹੀ ਐਸਐਚਓ ਸਾਹਿਬ ਨੂੰ ਤੇ ਡਿਪਟੀ ਸਾਹਿਬ ਨੂੰ ਫੋਨ ਲਾਉਣਾ ਸੀ ਵੀ ਹੁਣੇ ਫੜ ਕੇ ਲਿਜਾਓ। ਮੈਂ ਕਿਹਾ ਕਿਸੇ ਗੱਲ ਤੋਂ ਮੈਂ ਝੂਠਾ ਨਹੀਂ ਪੈਣਾ ਚਾਹੁੰਦਾ। ਅੱਜ ਐਸਐਚਓ ਸਾਹਿਬ ਕੋਰਟ 'ਚ ਗਏ ਹੁਣ, ਡਿਪਟੀ ਸਾਹਿਬ ਦਾ ਟਾਈਮ ਨਾ ਹੋਵੇ, ਸਰਦਾਰ ਜਸਪਾਲ ਸਿੰਘ ਮੈਨੂੰ ਦੂਏ ਦਿਨ ਫੋਨ ਕਰਨ, ਬਾਈ ਜੀ ਹਜੇ ਤੱਕ ਪੁਲਿਸ ਨਹੀਂ ਆਈ। ਸਰਦਾਰ ਬਲਜਿੰਦਰ ਸਿੰਘ ਜੀ, ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਸ ਪਿੰਡ ਦਾ ਬਹੁਤ ਮਾੜਾ ਹਾਲ ਆ, ਮੈਨੂੰ ਪਤਾ ਕਿਹੜੇ ਨਸ਼ਾ ਤਸਕਰ ਆ, ਇੱਥੇ ਕੱਲ੍ਹ ਤੱਕ ਕਾਰਵਾਈ ਹੋਣੀ ਚਾਹੀਦੀ ਆ, ਨਹੀਂ ਤਾਂ ਮੈਂ ਐਸਐਸਪੀ ਨੂੰ ਕਹਿ ਦੂੰਗਾ। ਬੜਾ ਕੁਝ ਸੁਣ ਲਿਆ, ਬੜਾ ਕੁਝ ਜਰ ਲਿਆ, ਪਰ ਹੁਣ ਨਹੀਂ ਜਰ ਹੁੰਦਾ। ਕਿਉਂ ਨਹੀਂ ਜਰ ਹੁੰਦਾ? ਸਾਡਾ ਮਾਮਾ ਦੁਖੀ ਆ, ਮਾਵਾਂ ਘੇਰ ਕੇ ਉੱਥੇ ਮੈਨੂੰ ਖੜ ਜਾਂਦੀਆਂ ਚੌਂਕ 'ਚ ਵੀ ਕੀ ਕਾਰਵਾਈ ਕੀਤੀ ਤਿੰਨ ਸਾਲ ਦੇ ਵਿੱਚ। ਪਰ ਜੇ ਅੱਜ ਆਪਾਂ ਕਾਰਵਾਈ ਕਰਨੀ ਆ ਤਾਂ ਮੈਂ ਆਪਦੇ ਹਲਕੇ ਦੀ ਠੋਕ ਕੇ ਕਾਰਵਾਈ ਕਰਾਉਣੀ ਆ। ਮੈਨੂੰ ਕੱਲ੍ਹ ਨੂੰ ਇਹ ਨਾ ਹੋਵੇ ਸੁਣਨ ਨੂੰ ਵੀ ਉਹਦਾ ਪੁੱਤ ਸ਼ਰੇਆਮ ਚਿੱਟਾ ਵੇਚਦਾ। ਮੈਂ ਤੁਹਾਨੂੰ ਇਹ ਵੀ ਦੱਸ ਦੂੰਗਾ ਕਿਹੜਾ ਬੰਦਾ ਇੱਥੇ ਚਿੱਟਾ ਵੇਚਣ ਆਉਂਦਾ। ਮੈਂ ਕਿਸੇ ਤੋਂ ਡਰ ਕੇ ਨਹੀਂ ਗੱਲ ਕਰਦਾ। ਮੇਰੇ ਵੀ ਦੋ ਬੱਚੇ ਆ, ਅੱਜ ਪਿੰਡ ਦੇ ਉਸ ਪਾਸੇ ਅੱਗ ਲੱਗੀ ਆ, ਕਦੋਂ ਵੀ ਤੁਹਾਡੇ ਘਰ ਤੱਕ ਅੱਗ ਪਹੁੰਚ ਸਕਦੀ ਹੈ, ਗੱਲ ਮੇਰੀ ਯਾਦ ਰੱਖਿਓ। ਮੈਂ ਤੁਹਾਨੂੰ ਵਾਰ-ਵਾਰ ਤਾਂ ਕਹਿ ਰਿਹਾ, ਮੈਨੂੰ ਕੱਲੇ ਕੱਲੇ ਇਨਸਾਨ ਦਾ ਪਤਾ, ਜੇ ਮੈਂ ਰੋਜ਼ ਪਿੰਡਾਂ 'ਚ ਵਿਚਰਦਾ ਕਿਹੜਾ ਬੰਦਾ ਇੱਥੇ ਚਿੱਟਾ ਦੇਣ ਆਉਂਦਾ। ਜਾਂ ਤਾਂ ਉਹ ਪੰਜਾਬ ਛੱਡੂਗਾ, ਨਹੀਂ ਤਾਂ ਮੈਂ ਉਹਨੂੰ ਸਲੀਖਾਂ ਦੇ ਅੰਦਰ ਕਰੂੰਗਾ। ਇਹ ਤੁਹਾਡੇ ਨਾਲ ਮੇਰਾ ਵਾਅਦਾ ਰਹੇ। ਸੋ ਤੁਸੀਂ ਸਾਰੇ ਜਣਿਆਂ ਦੇ ਵਿਚਾਰ ਸੁਣਿਓ, ਮੈਂ ਤੁਹਾਡਾ ਧੰਨਵਾਦ ਕਰਦਾ ਦਿਲੋਂ ਪਹੁੰਚੇ ਹੋਏ ਸਾਰੇ ਮੋਹਤਬਰ ਸਾਹਿਬਾਨਾਂ ਦਾ, ਸਾਰੇ ਸੱਜਣਾਂ ਦਾ। ਜਿਹਦਾ ਨਾਮ ਰਹਿ ਗਿਆ ਹੋਵੇ ਮੈਂ ਉਸ ਚੀਜ਼ ਦੀ ਮਾਫੀ ਮੰਗਦਾ। ਸਾਡੇ ਇੱਥੋਂ ਦੇ ਸਰਪੰਚ ਸਾਹਿਬ, ਸਾਡੀ ਭੈਣ ਪਰਮਜੀਤ ਕੌਰ, mani kular ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ, ਸਰਦਾਰ ਗੁਰਦੇਵ ਸਿੰਘ ਜੀ, ਸਾਬਕਾ ਮੈਂਬਰ ਸਾਹਿਬ ਹਰਵੰਸ ਸਿੰਘ ਜੀ, ਪੰਕਜ ਸੂਦ ਜੀ, ਸਰਦਾਰ ਬਲਵੀਰ ਸਿੰਘ ਜੀ, ਸਰਦਾਰ ਬਲਵੀਰ ਸਿੰਘ ਵੀਰੂ ਜੀ, ਸ਼ਿੰਗਾਰਾ ਸਿੰਘ ਜੀ ਤੇ ਮੇਰੇ ਛੋਟੇ ਵੀਰ ਸਰਦਾਰ ਬਲਵੰਤ ਸਿੰਘ ਲੰਬੜਦਾਰ ਸਾਹਿਬ। ਤੇ ਸ਼ਿੰਗਾਰਾ ਸਿੰਘ ਦੀ ਸਪੀਚ ਸੁਣ ਕੇ ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਵੀ ਸਾਨੂੰ ਸਵੇਰ ਤੋਂ ਇਹਨਾਂ ਨੂੰ ਗੱਡੀ 'ਚ ਬਿਠਾਇਆ ਕਰੀਏ ਰੋਜ਼, ਤਾਂ ਸਾਡੇ ਇੱਦਾਂ ਦੇ ਉਦਘਾਟਨ ਆ ਕ੍ਰਾਂਤੀ ਬਾਰੇ, ਸਿੱਖਿਆ ਕ੍ਰਾਂਤੀ ਬਾਰੇ ਤੇ ਆਹ ਪ੍ਰੋਗਰਾਮ ਮਾਫੀ ਮੰਗ ਲਿਆ ਕਰਾਂਗੇ, ਇੱਕ ਦੋ ਦਿਨ ਸਾਡੇ ਨਾਲ ਲਵਾਇਆ ਕਰਨ। ਮੈਂ ਇਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਦਿਲੋਂ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।